ਫਤਿਹਗੜ੍ਹ ਸਾਹਿਬ ਦੇ ਪਿੰਡ ਹਰਲਾਲਪੁਰ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਪਿੰਡ ਦੀ ਹੱਡਾ ਰੋੜੀ ਨੇੜੇ ਅਵਾਰਾ ਕੁੱਤਿਆਂ ਦੇ ਕੋਲ ਭਰੂਣ ਵਿਖਾਈ ਦਿੱਤਾ। ਪਿੰਡ ਦੇ ਸਰਪੰਚ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਤਿਹਗੜ੍ਹ ਸਾਹਿਬ ਦੇ ਐਸਐਚਓ ਇੰਦਰਜੀਤ ਸਿੰਘ ਨੇ ਕਿਹਾ ਕਿ ਪਿੰਡ ਹਰਲਾਲਪੁਰ ਤੋਂ ਰਣਜੀਤ ਸਿੰਘ, ਜੋ ਕਿ ਸਰਪੰਚ ਦਾ ਪਤੀ ਹੈ, ਨੇ ਉਸਨੇ ਸਲਾਹ ਦਿੱਤੀ ਹੈ ਕਿ ਪਿੰਡ ਦੇ ਹੱਡਾ ਰੋੜੀ ਨੇੜੇ ਇੱਕ ਬੱਚੇ ਦਾ ਭਰੂਣ ਮਿਲਿਆ। ਇਸ ਭਰੂਣ ਨੇੜੇ ਅਵਾਰਾ ਕੁੱਤੇ ਫਿਰ ਰਹੇ ਨੇ ਅਤੇ ਪੁਲਿਸ ਪਾਰਟੀ ਭੇਜੀ ਜਾਵੇ। ਤਾਂ ਮੌਕੇ ਤੇ ਸਬ ਇੰਸਪੈਕਟਰ ਥਾਣਾ ਫਤਿਹਗੜ੍ਹ ਸਾਹਿਬ ਕੁਲਵਿੰਦਰ ਸਿੰਘ ਪੁਲਿਸ ਪਾਰਟੀ ਨੇ ਜਾ ਕੇ ਵੇਖਿਆ ਤਾਂ ਸੱਤ ਮਹੀਨੇ ਦਾ ਭਰੂਣ ਸੀ, ਜਿਸ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਰਖਵਾ ਦਿੱਤਾ ਗਿਆ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਅੱਜ ਪਿੰਡ ਹਰਲਾਲਪੁਰੇ ਸਰ ਰਣਜੀਤ ਸਿੰਘ, ਜੋ ਕਿ ਅ, ਸਰਪੰਚ ਦਾ ਘਰ ਵਾਲਾ ਹੈ, ਉਹਦਾ ਫੋਨ ਆਇਆ ਸੀ ਕਿ ਸਾਡੇ ਪਿੰਡ ਦੇ ਵਿੱਚ ਜੋ ਹੱਡਾ ਰੋੜੀ ਬਣੀ ਹੈ, ਉੱਥੇ ਇੱਕ ਭਰੂਣ ਪਿਆ ਬੱਚੇ ਦਾ, ਤੇ ਕਹਿੰਦਾ ਵੀ ਉਹਨੂੰ ਅਵਾਰਾ ਕੁੱਤੇ ਫਿਰ ਰਹੇ ਆ ਉੱਥੇ, ਵੈਸੇ ਅਸੀਂ ਅਰੇਂਜਮੈਂਟ ਕਰ ਸਾਂਭਿਆ ਉਹਨੂੰ ਤੇ ਤੁਸੀਂ ਪੁਲਿਸ ਪਾਰਟੀ ਭੇਜੋ। ਤੋਂ ਐਸਆਈ ਕੁਲਵਿੰਦਰ ਸਿੰਘ ਮੌਕੇ ਤੇ ਗਿਆ ਸੀ ਤੇ ਮੌਕੇ ਤੇ ਭਰੂਣ ਸੀ ਉਹ ਕਰੀਬ ਸੱਤ ਕੁ ਮਹੀਨੇ ਦਾ, ਤੇ ਉਹ ਅਸੀਂ ਡਾਕਟਰੀ ਟੀਮ ਲੈ ਕੇ ਨਾਲ ਦੀ ਲਿਆ ਕੇ ਹਸਪੀਟਲ ਰਖਾਇਆ, ਜੋ ਅਗਲੀ ਕਾਰਵਾਈ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਅਸੀਂ ਫਿਲਹਾਲ ਪਰਚਾ ਦੇਵਾਂਗੇ। ਉਹ ਤੋਂ ਬਾਅਦ ਤਫਤੀਸ਼ ਕਰਕੇ ਜਿਵੇਂ ਹੋਊਗੀ ਅਹ, ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਦੇਖਣ 'ਚ ਪਤਾ ਲੱਗਿਆ ਮੁੰਡਾ ਸੀ ਜਾਂ ਕੁੜੀ?
ਹਾਂ, ਦੇਖਣ ਤੋਂ ਪਤਾ ਲੱਗ ਰਿਹਾ ਵੀ ਸ਼- ਸ਼ਾਇਦ ਬੱਚਾ ਸੀ, ਮੁੰਡਾ ਸੀ ਸ਼ਾਇਦ ਉਹ।
ਜੀ।
ਹਾਂਜੀ।